ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਗਰਮੀਆਂ ਦੇ ਲਈ ਸਪੈਸ਼ਲ ਸੂਟ, ਵੀ ਆਪਾਂ ਕਿਸ ਤਰ੍ਹਾਂ ਲਾਈਟ ਜੇ ਵਰਕ ਨਾਲ ਸੂਟ ਤਿਆਰ ਕਰਾ ਸਕਦੇ ਹਾਂ। ਤੇ ਨਾਲ ਹੀ ਤੁਹਾਨੂੰ ਅੱਗੇ ਕਾਟਨ ਦੇ ਪ੍ਰਿੰਟਡ ਸੂਟ ਨਿਊ ਆਏ ਨੇਗੇ, ਉਹ ਵੀ ਤੁਹਾਨੂੰ ਸ਼ੋਅ ਕਰਾਂਗੇ ਵੀਡੀਓ ਦੇ ਵਿੱਚ। ਜਿਵੇਂ ਇੱਦਾਂ ਪਾਕਿਸਤਾਨੀ ਸਲਵਾਰ ਬਣਾ ਕੇ ਆਪਾਂ ਸ਼ਰਟ ਨਾਲ ਦੀਆਂ ਬੂਟੀਆਂ ਪਵਾ ਸਕਦੇ ਹਾਂ। ਇਹ ਵੀ ਸਲਵਾਰ 'ਚ ਕਮੀਜ਼ ਨਾਲ ਦੀ ਜਿਹੜੀ ਬੂਟੀ ਪਵਾਈ ਗਈ ਆ। ਸੋ ਤੁਹਾਨੂੰ ਮੇਰੀ ਵੀਡੀਓ ਦੇਖ ਕੇ ਨਵੇਂ ਨਵੇਂ ਆਈਡੀਆਜ਼ ਮਿਲ ਜਾਣਗੇ ਵੀ ਆਪਾਂ ਕਿੱਦਾਂ ਜਿਹੜਾ ਗਰਮੀ ਦੇ ਸੂਟ ਤਿਆਰ ਕਰਾ ਸਕਦੇ ਹਾਂ, ਬਿਲਕੁਲ ਹਲਕਾ ਹਲਕਾ ਵਰਕ ਕਰਵਾ ਕੇ, ਜਿਨ੍ਹਾਂ ਨੂੰ ਜ਼ਿਆਦਾ ਵਰਕ ਨਹੀਂ ਪਸੰਦ ਹੈਗਾ। ਇਹ ਆਪਾਂ ਪੇਂਟ ਵਾਲਾ ਸੂਟ ਆ, ਪੇਂਟ ਕੀਤੇ ਹੋਏ ਪੌਂਚਿਆਂ 'ਤੇ। ਸਾਰੇ ਹੀ ਨਵੇਂ ਨਵੇਂ ਡਿਜ਼ਾਈਨ ਨੇ। ਇਹ ਕਾਟਨ ਦੇ ਸੂਟ ਜਿਹੜੇ ਰੈਡੀ ਹੋ ਚੁੱਕੇ ਨੇ, ਉਹਨਾਂ ਦੀ ਡਿਜ਼ਾਈਨਿੰਗ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮੈਂ। ਸਾਰੇ ਨਵੇਂ ਡਿਜ਼ਾਈਨ ਨੇ, ਦੇਖ ਸਕਦੇ ਹੋ। ਇਹ ਅੱਗੇ ਪ੍ਰਿੰਟਡ ਕਾਟਨ ਦੇ ਸੂਟ ਨੇ, ਬਰੀਕ ਬੂਟੀ ਵਾਲੇ। ਇਹਨਾਂ 'ਚ ਤੁਹਾਨੂੰ ਲਾਈਟ ਡਾਰਕ ਸਾਰੇ ਕਲਰ ਮਿਲ ਜਾਣਗੇ। ਸੋ ਅੱਗੇ ਮੈਚਿੰਗ ਸੂਟ ਨੇ ਕਾਟਨ ਦੇ। ਇਹ ਕਰਸ਼ ਕਾਟਨ ਦੇ ਸੂਟ ਨੇ ਮੈਚਿੰਗ। ਇਹ ਪਾਕਿਸਤਾਨੀ ਸੂਟ ਨੇ। ਇਹ ਵੀ ਮੈਚਿੰਗ ਸੂਟ ਨੇ, ਰਾਮਟੈਕਸ ਬ੍ਰਾਂਡ ਦੇ ਨੇ। ਇਹਨਾਂ 'ਚ ਵੀ ਕਈ ਕਲਰ ਮਿਲ ਜਾਣਗੇ ਤੁਹਾਨੂੰ।
ਇਹ ਬਰਬਰੀ ਦੇ ਸੂਟ ਨੇ।